ਸਤਿ ਸ਼੍ਰੀ ਅਕਾਲ ਜੀ, ਪੰਜਾਬ News Bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ। ਸੀਐਮ ਮਾਨ ਨੇ ਆੜ੍ਹਤੀਆਂ ਦੇ ਨਾਲ ਕੀਤੀ ਮੀਟਿੰਗ। ਮੀਟਿੰਗ ਦੇ ਵਿੱਚ ਆੜ੍ਹਤੀਆਂ ਦੀ ਹਰ ਮੰਗ ਪੂਰੀ ਕਰਨ ਦਾ ਦਿੱਤਾ ਭਰੋਸਾ। ਪੀਐਫ ਦੇ 50 ਕਰੋੜ ਰੁਪਏ ਦੇਣ ਦੇ ਮੁੱਦੇ ਤੇ ਵੀ ਕੀਤੀ ਚਰਚਾ। ਪੰਚਾਇਤੀ ਚੋਣਾਂ ਵਿਚਾਲੇ Akali Dal ਨੇ ਕੀਤੀ ਮੀਟਿੰਗ। ਨਾਮਜ਼ਦਗੀ ਰੱਦ ਹੋਣ ਵਾਲੇ ਪਾਰਟੀ ਉਮੀਦਵਾਰਾਂ ਦੇ ਨਾਲ ਲੀਗਲ ਟੀਮ ਨੇ ਕੀਤੀ ਗੱਲਬਾਤ। ਅਕਾਲੀ ਆਗੂ ਬੰਟੀ ਰੋਮਾਣਾ ਪਹੁੰਚੇ ਖੇਤੀਬਾੜੀ ਦਫ਼ਤਰ, ਚੋਣ ਨਿਸ਼ਾਨ ਦੇਰੀ ਦੇ ਨਾਲ ਜਾਰੀ ਕਰਨ ਨੂੰ ਲੈ ਕੇ ਚੁੱਕੇ ਸਵਾਲ। ਸੁਧਾਰ ਲਹਿਰ ਆਗੂ ਹਰਿੰਦਰਪਾਲ ਸਿੰਘ ਚੰਦੂਮਾਜਰਾ ਪਹੁੰਚੇ High Court, ਨਾਮਜ਼ਦਗੀ ਪੱਤਰ ਰੱਦ ਕੀਤੇ ਜਾਣ ਨੂੰ ਲੈ ਕੇ ਦਾਖਲ ਕੀਤੀ ਪਟੀਸ਼ਨ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਸੀਐਮ ਭਗਵੰਤ ਮਾਨ ਨੇ ਅੱਜ ਆੜ੍ਹਤੀਆਂ ਦੇ ਨਾਲ ਅਹਿਮ ਮੀਟਿੰਗ ਕੀਤੀ। ਮੀਟਿੰਗ ਦੇ ਵਿੱਚ ਉਹਨਾਂ ਦੇ ਵੱਲੋਂ ਕਿਸਾਨਾਂ ਤੇ ਆੜ੍ਹਤੀਆਂ ਦੇ ਹਰ ਮਸਲੇ ਉੱਤੇ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਪੰਜਾਬ ਸਰਕਾਰ ਨੇ ਕਿਸਾਨਾਂ ਤੇ ਆੜ੍ਹਤੀਆਂ ਦੀਆਂ ਸਾਰੀਆਂ ਮੰਗਾਂ ਪੂਰੀਆਂ ਕਰਨ ਦਾ ਵੀ ਭਰੋਸਾ ਦਿੱਤਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਅੱਜ ਆੜ੍ਹਤੀਆਂ ਦੇ ਨਾਲ ਅਹਿਮ ਮੀਟਿੰਗ ਕੀਤੀ ਗਈ। ਇਸ ਦੌਰਾਨ ਸੀਐਮ ਮਾਨ ਨੇ ਆੜ੍ਹਤੀਆਂ ਦੀਆਂ ਸਾਰੀਆਂ ਮੰਗਾਂ ਕੇਂਦਰ ਸਾਹਮਣੇ ਰੱਖਣ ਦਾ ਭਰੋਸਾ ਜਤਾਇਆ, ਜਿਸ ਦੀ ਵਧੇਰੇ ਜਾਣਕਾਰੀ ਦਿੰਦੇ ਹੋਏ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਅਤੇ ਆੜ੍ਹਤੀਆਂ ਦੀਆਂ ਸਾਰੀਆਂ ਮੰਗਾਂ ਪੂਰੀਆਂ ਕਰਨ ਦੇ ਭਰੋਸੇ ਤੋਂ ਬਾਅਦ ਆੜ੍ਹਤੀਆਂ ਨੇ ਹੜਤਾਲ ਖਤਮ ਕਰ ਦਿੱਤੀ ਹੈ ਅਤੇ ਕੱਲ੍ਹ ਤੋਂ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਝੋਨੇ ਦੀ ਫਸਲ ਮੁੜ ਤੋਂ ਸ਼ੁਰੂ ਹੋਵੇਗੀ। ਅਤੇ ਉਹਨਾਂ ਕਿਹਾ, ਜੇਕਰ ਕੇਂਦਰ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਅਦਾਇਗੀ ਨਹੀਂ ਦਿੱਤੀ ਜਾਵੇਗੀ ਤਾਂ ਉਸ ਦੀ ਭਰਪਾਈ ਵੀ ਪੰਜਾਬ ਸਰਕਾਰ ਕਰਨ ਨੂੰ ਤਿਆਰ ਰਹੇਗੀ।
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਤੁਸੀਂ ਬਹੁਤ ਸਤਿਕਾਰਯੋਗ ਹੋ। ਸਾਡੀ ਸਾਰੀ ਗੱਲ ਨੂੰ ਸਾਰੇ ਪੰਜਾਬ ਵਿੱਚ ਜਾਣਾ ਹੁੰਦਾ ਹੈ, ਦੁਨੀਆ ਵਿੱਚ ਜਾਣਾ ਹੁੰਦਾ ਹੈ। ਅੱਜ ਜਿਹੜੀ ਆੜ੍ਹਤੀਆ ਯੂਨੀਅਨ ਨਾਲ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ ਦੀ ਅਗਵਾਈ ਵਿੱਚ ਮੀਟਿੰਗ ਹੋਈ, ਵਿੱਚ ਅਫਸਰ ਸਾਹਿਬਾਨ ਵੀ ਸਨ। ਉਹਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਉਹਨਾਂ ਦਾ ਕਈ ਮੰਗਾਂ, ਕਈ ਮਾਮਲੇ ਲਟਕਦੇ ਆ ਰਹੇ ਸਨ। ਉਹਨਾਂ ਦੀ ਖੁੱਲ੍ਹ ਕੇ ਵਿਚਾਰ ਹੋਈ। ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਉਹਨਾਂ ਨੂੰ ਪੂਰਨ ਵਿਸ਼ਵਾਸ ਦਿੱਤਾ। ਵੱਡੀ ਜਿਹੜਾ ਅੜਿੱਕਾ ਸੀਗਾ, ਜਿਹੜੀ 2.5% ਆੜ੍ਹਤ ਦਾ, ਉਹਦੇ ਤੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਵੀ ਇਹ ਸੈਂਟਰ ਵੱਲੋਂ ਪਹਿਲਾਂ ਜਿਹੜੀ ਬਣਦੀ ਆ, ਉਹਨਾਂ ਨੇ ਕਿਉਂ ਰੋਕੀ ਆ, ਆਪਾਂ ਉਹ ਪਤਾ ਕਰਦੇ ਆ, ਉਹਦੀ ਲੜਾਈ ਲੜਦੇ ਆ। ਜੇ ਉਹਦੇ ਵਿੱਚ ਕੋਈ ਕਮੀ ਰਹਿ ਗਈ ਤਾਂ ਉਹ ਪੰਜਾਬ ਸਰਕਾਰ ਉਹਦੀ ਭਰਪਾਈ ਜਿਹੜੀ ਇਸ ਸੀਜ਼ਨ ਦੇ ਨਾਲ ਹੀ ਕਰ ਦਿਓ।
ਪਰ ਜਿਹੜੇ ਅੱਜ ਕਿਸਾਨਾਂ ਨਾਲ ਵੀ ਕੁਝ ਮੀਟਿੰਗ ਹੋਈ, ਉਹਨਾਂ ਬਾਰੇ ਕੁਝ?
ਮੈਂ ਜਦੋਂ ਆਇਆ ਸੀ, ਜਿਹੜੀ ਮੀਟਿੰਗ ਸੀ ਇਹ ਆੜ੍ਹਤੀ ਯੂਨੀਅਨ ਦੀ ਸੀ, ਮੈਂ ਥੋੜਾ ਲੇਟ ਹੋ ਗਿਆ।
ਖੁੱਡੀਆਂ ਸਾਹਿਬ, ਆੜ੍ਹਤੀਆਂ ਨੇ ਹੁਣ ਹੜਤਾਲ ਜਿਹੜੀ ਕੀ ਆ ਉਹ ਖਤਮ ਕਰਨ ਦਾ ਰਸਤਾ
ਉਹਨਾਂ ਨੇ ਹਾਂ ਹੜਤਾਲੀ ਉਹਨਾਂ ਦੇ ਪ੍ਰਧਾਨ ਵਿਜੇ ਕਾਲੜਾ ਜੀ ਤੇ ਸਾਰੇ ਜਿਹੜੇ ਅਹੁਦੇਦਾਰ ਸਾਹਿਬਾਨ ਸਨ, ਜ਼ਿਲ੍ਹਿਆਂ ਦੇ ਵੀ ਕੁਝ ਪ੍ਰਧਾਨ ਸਨ, ਉਹਨਾਂ ਨੇ ਅੱਜ ਤੋਂ ਜਿਹੜੀ ਉਹ ਹੜਤਾਲ ਖਤਮ ਕਰ ਦਿੱਤੀ ਹੈ।
ਅਗਰ ਖੁੱਡੀਆਂ ਸਾਹਿਬ ਕੇਂਦਰ ਨਹੀਂ ਦਿੰਦਾ 2.5% ਤਾਂ ਪੰਜਾਬ ਸਰਕਾਰ ਦਊਗੀ?
ਉਹਦੀ ਭਰਪਾਈ ਪੰਜਾਬ ਸਰਕਾਰ ਕਰੂ, ਕਮੀ ਰਹੂਗੀ ਜਿਹੜੀ। ਸਾਰੇ ਮਸਲੇ ਅੱਜ ਹੱਲ ਹੋ ਗਏ ਨੇ।
ਖੁੱਡੀਆਂ ਸਾਹਿਬ, ਡੀਏਪੀ ਦੀ ਵੀ ਜ਼ਿਕਰ ਕਰਿਆ ਕਿਹਾ ਜਾਏ ਕਿ ਡੀਏਪੀ ਦੀ ਵੀ ਘਾਟ ਹੈ, ਕਿਉਂਕਿ ਕਟਾਈ ਤੋਂ ਬਾਅਦ ਨਾਲ ਹੀ ਕਣਕ ਦੀ ਬਿਜਾਈ ਹੈ।
ਪਰ ਮੈਂ ਤਾਂ ਇਸ ਗੱਲ ਦਾ ਮੈਂ ਪਹਿਲਾਂ ਵੀ ਵਿਸ਼ਵਾਸ ਦਿੱਤਾ, ਕਿਉਂ ਇਸ ਗੱਲ ਨੂੰ ਕੀਤਾ ਜਾਂਦਾ, ਸਾਡੇ ਕੋਲੇ ਡੀਏਪੀ ਪੂਰੀ ਹੈ ਤੇ ਪੂਰੀ ਪ੍ਰਦਾਨ ਕਰਾਂਗੇ।
ਨਿਰਵ
ਕਿਸਾਨ ਕਹਿੰਦਾ ਅਸੀਂ ਮੀਟਿੰਗ ਕਰਾਂਗੇ ਤਾਂ ਮੁੱਖ ਮੰਤਰੀ ਸਾਹਿਬ ਨਾਲ ਕਰਾਂਗੇ, ਕਿਸੇ ਅਫਸਰ ਨਾਲ ਨਹੀਂ ਕਰਾਂਗੇ।
ਸਰ ਸਾਹਮਣੇ ਦੇਖ ਕੇ।
ਮੈਨੂੰ ਇਸ ਵੇਖੋ, ਇਸ ਗੱਲ ਦਾ ਮੇਰੇ ਜਿਹੜੀ ਗੱਲ ਦਾ ਮੈਨੂੰ ਪਤਾ ਸੀ ਜਿਸ ਵਿੱਚ ਮੈਂ ਆਇਆ, ਮੈਂ ਤੁਹਾਡੇ ਨਾਲ ਸਾਰੀ ਪੂਰੀ ਇਮਾਨਦਾਰੀ ਨਾਲ ਨਿਪਟਾਤੀ।
ਕਿਸਾਨਾਂ ਨਾਲ ਮੀਟਿੰਗ ਹੈ ਅੱਗੇ ਹੁਣ ਖੁੱਡੀਆਂ ਸਾਹਿਬ ਕਿ ਨਹੀਂ ਤੁਹਾਡੀ?
ਮੇਰੇ ਖਿਆਲ ਜੇ ਕੋਈ ਲੋੜ ਹੋਈ ਤਾਂ ਜ਼ਰੂਰ ਮੈਂ ਕਰ ਲੂੰਗਾ, ਮੈਨੂੰ ਕਿਸੇ ਗੱਲ ਦੀ ਨਹੀਂ, ਚਾਹੇ ਕੋਈ ਵੀ।
ਉਹ ਪੰਜਾਬ ਭਵਨ ਦੇ ਵਿੱਚ ਵੇਟ ਕਰ ਰਹੇ ਨਾ ਕਿਸਾਨ, ਇੱਥੋਂ ਗਏ ਸੀ ਪੰਜਾਬ ਭਵਨ, ਜਾ ਰਹੇ ਉੱਥੇ ਜੀ?
ਹਾਂਜੀ ਹਾਂ, ਮੈਂ ਉੱਥੇ ਕਰ ਲੈਣਾ, ਮੈਂ ਕਰ ਲੈਣਾ ਜੀ।
ਜਿੱਥੇ ਆੜ੍ਹਤੀਆਂ ਦੇ ਵੱਲੋਂ ਸੀਐਮ ਮਾਨ ਨੂੰ ਕੇਂਦਰ ਦੇ ਕੋਲ ਆਰਡੀਐਫ ਦੇਣ ਦੀ ਮੰਗ ਕੀਤੀ ਹੈ, ਤਾਂ ਉੱਥੇ ਹੀ ਮੁੱਖ ਮੰਤਰੀ ਮਾਨ ਨੇ ਲੋੜ ਪੈਣ ਉੱਤੇ ਐਫਸੀਆਈ ਦੇ ਨਾਲ ਕਾਨੂੰਨੀ ਲੜਾਈ ਦੀ ਵੀ ਗੱਲ ਆਖੀ ਹੈ। ਪਰ ਉੱਥੇ ਹੀ ਹੁਣ ਦੇਖਣਾ ਇਹ ਵੀ ਹੋਵੇਗਾ ਕਿ ਆਉਣ ਵਾਲੇ ਸਮੇਂ 'ਚ ਸਰਕਾਰਾਂ ਦੇ ਵੱਲੋਂ ਆੜ੍ਹਤੀਆਂ ਨੂੰ ਕੀਤੇ ਵਾਅਦੇ ਕਦੋਂ ਤੱਕ ਪੂਰੇ ਕੀਤੇ ਜਾਂਦੇ ਨੇ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੇ ਵਿਚਾਲੇ ਸ਼੍ਰੋਮਣੀ Akali Dal ਦੇ ਵੱਲੋਂ ਅੱਜ ਅਹਿਮ ਮੀਟਿੰਗ ਕੀਤੀ ਗਈ। ਮੀਟਿੰਗ ਦੇ ਵਿੱਚ ਪਾਰਟੀ ਉਮੀਦਵਾਰਾਂ ਦੀ ਨਾਮਜ਼ਦਗੀ ਰੱਦ ਹੋਣ ਉੱਤੇ ਮੰਥਨ ਕੀਤਾ ਗਿਆ। ਸ਼੍ਰੋਮਣੀ Akali Dal ਦੀ ਲੀਗਲ ਟੀਮ ਦੇ ਵੱਲੋਂ ਇਹਨਾਂ ਉਮੀਦਵਾਰਾਂ ਦੇ ਨਾਲ ਗੱਲਬਾਤ ਕੀਤੀ, ਜਿਨ੍ਹਾਂ ਦੇ ਨਾਮਜ਼ਦਗੀ ਪੱਤਰ ਰੱਦ ਕੀਤੇ ਗਏ ਸਨ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਮਾਹੌਲ ਭਖਦਾ ਦਿਖਾਈ ਦੇ ਰਿਹਾ ਹੈ। ਜਿੱਥੇ ਕਈ ਜਗ੍ਹਾ ਪਾਰਟੀ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਰੱਦ ਕੀਤੇ ਗਏ ਸੀ, ਤਾਂ ਉੱਥੇ ਹੀ ਅੱਜ Akali Dal ਦੀ ਲੀਗਲ ਟੀਮ ਦੇ ਵੱਲੋਂ ਨਾਮਜ਼ਦਗੀ ਰੱਦ ਕੀਤੇ ਜਾਣ ਵਾਲੇ ਉਮੀਦਵਾਰਾਂ ਦੇ ਨਾਲ ਚਰਚਾ ਕੀਤੀ ਗਈ। ਸ਼੍ਰੋਮਣੀ Akali Dal ਦੇ ਸੀਨੀਅਰ ਆਗੂ ਦਲਜੀਤ ਸਿੰਘ ਚੀਮਾ ਤੇ ਮੁੱਖ ਬੁਲਾਰੇ ਅਰਸ਼ਦੀਪ ਕਲੇਰ ਨੇ ਕਿਹਾ ਕਿ ਮੰਗਲਵਾਰ ਨੂੰ ਵੀ ਲੀਗਲ ਟੀਮ ਪਾਰਟੀ ਦਫ਼ਤਰ ਚੰਡੀਗੜ੍ਹ ਵਿਖੇ ਹਾਜ਼ਰ ਰਹੇਗੀ। ਪਾਰਟੀ ਵੱਲੋਂ ਪੀੜਤ ਉਮੀਦਵਾਰਾਂ ਨੂੰ ਮੁਫਤ ਕਾਨੂੰਨੀ ਸਹਾਇਤਾ ਵੀ ਦਿੱਤੀ ਜਾ ਰਹੀ ਹੈ।
ਉਮੀਦਵਾਰ ਜਿਹੜੇ ਸਨ ਸਾਰੇ, ਅਸੀਂ ਸੂਬੇ ਦੇ ਚੋਣ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਆਏ। ਪਹਿਲੀ ਤਾਂ ਗੱਲ ਹੈ, ਅੰਧੇਰਗਰਦੀ ਏਡੇ ਵੱਡੇ ਪੱਧਰ ਦੇ ਉੱਤੇ ਹੋਈ ਹੈ ਕਿ ਉਹਨੂੰ ਅੱਖਰਾਂ ਦੇ ਵਿੱਚ ਬਿਆਨ ਕਰਨਾ ਜਿਹੜਾ ਸਾਡੇ ਵਾਸਤੇ ਉਹ ਬਹੁਤ ਮੁਸ਼ਕਲ ਹੈ, ਕਿਉਂਕਿ ਜਿਸ ਲੈਵਲ ਦੇ ਉੱਤੇ ਪੰਜਾਬ ਦੇ ਵਿੱਚ ਨਾਮਜ਼ਦਗੀ ਪੱਤਰ ਵਿਰੋਧੀ ਪਾਰਟੀਆਂ ਦੇ ਉਮੀਦਵਾਰਾਂ ਦੇ ਰੱਦ ਕੀਤੇ ਆ, ਉਹ ਬਹੁਤ ਹੀ ਹੈਰਾਨ ਕਰਨ ਵਾਲੇ ਅੰਕੜੇ ਆ। ਹਾਲੇ ਅਫੀਸ਼ੀਅਲ ਕੋਈ ਡਾਟਾ ਸਾਨੂੰ ਮਿਲਿਆ ਨਹੀਂ ਹੈ, ਪਰ ਅਸੀਂ ਆਪਣੇ ਪੱਧਰ ਦੇ ਉੱਤੇ ਜਦੋਂ ਸਾਨੂੰ ਫੀਲਡ ਦੇ ਉੱਤੋਂ ਰਿਪੋਰਟਾਂ ਆ ਰਹੀਆਂ ਆ, ਸ਼ਰਮਾ ਸਾਹਿਬ ਦਾ ਹਲਕਾ ਚੰਡੀਗੜ੍ਹ ਦੇ ਸਭ ਤੋਂ ਨੇੜੇ ਆ ਤੇ ਇਹਨਾਂ ਦੇ ਹਲਕੇ ਦੇ ਵਿੱਚ ਹੀ 91 ਸਰਪੰਚਾਂ ਦੇ ਤੇ 204 ਪੰਚਾਇਤ ਮੈਂਬਰਾਂ ਦੇ ਜਿਹੜੇ ਆ ਉਹ ਆ ਜਿਹੜਾ ਚੰਡੀਗੜ੍ਹ ਦੇ ਜਿਹੜਾ ਇਲੈਕਸ਼ਨ ਕਮਿਸ਼ਨ ਦੇ ਸਭ ਤੋਂ ਨੇੜੇ ਦਾ ਹਲਕਾ, ਉਹਦੇ ਵਿੱਚ ਹੀ ਇੰਨੇ ਵੱਡੀ ਗਿਣਤੀ ਦੇ ਵਿੱਚ ਇੱਕ ਹਲਕੇ ਦੇ ਵਿੱਚ ਨੋਮੀਨੇਸ਼ਨ ਪੱਤਰ ਰੱਦ ਹੋਏ। ਔਰ ਸਾਰੇ ਪੰਜਾਬ ਦੇ ਵਿੱਚੋਂ ਮੈਂ ਜਿੰਨਾ ਕੁ ਡਾਟਾ ਆਪਣੇ ਪੱਧਰ ਤੇ ਇਕੱਠਾ ਕਰ ਚੁੱਕਿਆ, ਕਿਉਂਕਿ ਚੋਣ ਕਮਿਸ਼ਨ ਵੱਲੋਂ ਹਾਲੇ ਕੋਈ ਡਾਟਾ ਜਾਰੀ ਨਹੀਂ ਹੋਇਆ। ਇੱਕ ਗੱਲ ਦਾ ਮੈਨੂੰ ਅਫਸੋਸ ਹੈ ਕਿ ਜਿਹੜੀ ਸ਼ਡਿਊਲ ਹੁੰਦੀ ਹੈ ਇਲੈਕਸ਼ਨ ਦੀ, ਉਹਦੀ ਬੜੀ ਸਖਤੀ ਦੇ ਨਾਲ ਹਮੇਸ਼ਾ ਅਸੀਂ ਦੇਖਦੇ ਹਾਂ ਕਿ ਪਾਲਣਾ ਕੀਤੀ ਜਾਂਦੀ ਹੈ, ਪਰ ਐਤਕੀ ਬਹੁਤ ਢਿੱਲਾ ਕੰਮ ਹੈ ਇਸ ਗੱਲ ਤੇ ਕਿ 5 ਤਰੀਕ ਦੀ ਸਕਰੂਟਨੀ ਹੋ ਚੁੱਕੀ ਹੈ, ਪੜਤਾਲ ਕਾਗਜ਼ਾਂ ਦੀ ਹੋ ਚੁੱਕੀ ਹੈ। 5 ਰਾਤ ਤੱਕ ਸਾਰੀਆਂ ਲਿਸਟਾਂ ਇਲੈਕਸ਼ਨ ਕਮਿਸ਼ਨ ਕੋਲੇ ਪਹੁੰਚ ਜਾਣੀਆਂ ਚਾਹੀਦੀਆਂ ਸੀ ਜਦੋਂ ਵੀ ਉੱਥੇ ਪ੍ਰੋਸੈਸ ਖਤਮ ਹੋਵੇ, ਪਰ ਹਾਲੇ ਤੱਕ ਖੁੱਲਾ ਕੰਮ ਚੱਲਦਾ ਪਿਆ। ਅੱਜ ਲਿਸਟ ਹੋਰ ਲੱਗਦੀ ਹੈ ਤੇ ਅਗਲੇ ਦਿਨ ਲਿਸਟ ਜਿਹੜੀ ਹੈ ਉੱਥੇ ਹੋਰ ਲੱਗ ਜਾਂਦੀ ਹੈ। ਜਿਹੜਾ ਪਹਿਲਾ ਬੰਦਾ ਯੋਗ ਸੀ ਉਹ ਅਯੋਗ ਹੋ ਜਾਂਦਾ, ਜਿਹੜਾ ਅਯੋਗ ਹੁੰਦਾ ਉਹ ਅਗਲੇ ਦਿਨ ਯੋਗ ਹੋ ਜਾਂਦਾ।
ਦੇਖਣਾ ਹੋਵੇਗਾ ਜਿਸ ਤਰ੍ਹਾਂ Akali Dal ਦੇ ਵੱਲੋਂ ਮੌਜੂਦਾ ਸਰਕਾਰ ਅਤੇ ਅਫਸਰਾਂ ਉੱਤੇ ਸਵਾਲ ਖੜੇ ਕੀਤੇ ਜਾ ਰਹੇ ਨੇ, ਉਸ ਤੇ ਮੌਜੂਦਾ ਸਰਕਾਰ ਵੱਲੋਂ ਕੀ ਜਵਾਬ ਦਿੱਤਾ ਜਾਂਦਾ ਹੈ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਤੈਅ ਕਰੇਗਾ। ਪੰਚਾਇਤੀ ਚੋਣਾਂ ਦੇ ਵਿੱਚ ਨਾਮਜ਼ਦਗੀਆਂ ਭਰਨ ਤੋਂ ਬਾਅਦ ਹੁਣ ਚੋਣ ਨਿਸ਼ਾਨ ਜਾਰੀ ਕਰਨ ਨੂੰ ਲੈ ਕੇ ਪੇਚ ਫਸਦਾ ਦਿਖਾਈ ਦੇ ਰਿਹਾ ਹੈ। ਅਕਾਲੀ ਆਗੂ ਬੰਟੀ ਰੋਮਾਣਾ ਅੱਜ ਫਰੀਦਕੋਟ ਖੇਤੀਬਾੜੀ ਦਫ਼ਤਰ ਪਹੁੰਚੇ, ਜਿੱਥੇ ਉਹਨਾਂ ਨੇ ਚੋਣ ਨਿਸ਼ਾਨ ਦੇਰੀ ਦੇ ਨਾਲ ਜਾਰੀ ਕੀਤੇ ਜਾਣ ਨੂੰ ਲੈ ਕੇ ਸਵਾਲ ਚੁੱਕੇ ਨੇ। ਸ਼੍ਰੋਮਣੀ Akali Dal ਦੇ ਸੀਨੀਅਰ ਆਗੂ ਬੰਟੀ ਰੋਮਾਣਾ ਅੱਜ ਫਰੀਦਕੋਟ ਖੇਤੀਬਾੜੀ ਦਫ਼ਤਰ ਪਹੁੰਚੇ, ਜਿੱਥੇ ਉਹਨਾਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਮੌਜੂਦਾ ਸਰਕਾਰ ਨੂੰ ਤਿੱਖੇ ਸਵਾਲ ਕੀਤੇ ਨੇ। ਉਹਨਾਂ ਕਿਹਾ ਕਿ 5 ਅਕਤੂਬਰ ਇਤਰਾਜ਼ ਲੈਣ ਦੀ ਆਖਰੀ ਤਰੀਕ ਸੀ ਅਤੇ ਇਸ ਸੰਬੰਧੀ ਰਿਪੋਰਟ ਆਰਓ ਜਾਂ ਬੀਡੀਓ ਆਫਿਸ ਜਮ੍ਹਾਂ ਕਰਵਾਉਣੀਆਂ ਸੀ, ਪਰ ਹਲੇ ਤੱਕ ਪਟਵਾਰੀਆਂ ਦੇ ਵੱਲੋਂ ਰਿਪੋਰਟਾਂ ਲਿੱਤੀਆਂ ਜਾ ਰਹੀਆਂ ਨੇ। ਉੱਥੇ ਹੀ ਰੋਮਾਣਾ ਨੇ ਚੋਣ ਨਿਸ਼ਾਨ ਦੇਰੀ ਦੇ ਨਾਲ ਜਾਰੀ ਕਰਨ ਨੂੰ ਲੈ ਕੇ ਵੀ ਸਵਾਲ ਚੁੱਕੇ ਨੇ।
ਇਸ ਹੱਦ ਤੱਕ Panchayat Election ਦੀ ਪ੍ਰਣਾਲੀ ਜਿਹੜੀ ਹੈ ਜਾਂ ਇਲੈਕਸ਼ਨ ਪ੍ਰਣਾਲੀ ਹੈ, ਉਹਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਇਲੈਕਸ਼ਨ ਸ਼ਡਿਊਲ ਇੱਕ ਇਲੈਕਸ਼ਨ ਕਮਿਸ਼ਨ ਵੱਲੋਂ ਆਇਆ, ਜਿਹਦੇ ਤਹਿਤ ਨੋਮੀਨੇਸ਼ਨ ਫਾਈਲ ਕਰਨ ਦੀ ਆਖਰੀ ਤਰੀਕ 4 ਤਰੀਕ ਸੀ 3 ਵਜੇ ਤੱਕ। ਉਸ ਤੋਂ ਬਾਅਦ 5 ਤਰੀਕ ਇਤਰਾਜ਼ ਲੈਣ ਦੀ ਤਰੀਕ ਸੀ, ਆਬਜੈਕਸ਼ਨ ਲੈਣ ਦੀ ਤਰੀਕ ਸੀ, ਪੜਤਾਲ ਦੀ ਤਰੀਕ ਸੀ, ਸਕਰੂਟਨੀ ਦੀ ਤਰੀਕ ਸੀ। 5 ਤਰੀਕ 3 ਵਜੇ ਤੱਕ ਜਿਹਨੂੰ ਕੋਈ ਸ਼ਿਕਾਇਤ ਸੀ, ਜਿਹੜੀ ਕੋਈ ਆਬਜੈਕਸ਼ਨ ਸੀ, ਉਹ ਉਹਨਾਂ ਨੇ ਸੰਬੰਧਿਤ ਆਰਓ ਜਾਂ ਬੀਡੀਓ ਆਫਿਸ ਕੋਲੇ ਜਮ੍ਹਾਂ ਕਰਾਉਣੇ ਸੀ। ਉਸ ਤੇ ਰਿਪੋਰਟ ਲੈ ਕੇ ਸੰਬੰਧਿਤ ਅਫਸਰ ਤੋਂ ਤੇ 5 ਤਰੀਕ ਨੂੰ 5 ਵਜੇ ਤੱਕ ਲਿਸਟਾਂ ਫਾਈਨਲ ਲੱਗਣੀਆਂ ਸੀ। 5 ਤਰੀਕ ਰਾਤ 12 ਵਜੇ ਤੱਕ ਪਹਿਲਾਂ ਤਾਂ ਲਿਸਟਾਂ ਲਾਉਣ ਤੋਂ ਆਨਾਕਾਨੀ ਕੀਤੀ ਗਈ। ਜਦੋਂ ਲੋਕਾਂ ਵੱਲੋਂ ਪ੍ਰੈਸ਼ਰ ਪਾਇਆ ਗਿਆ, ਲੋਕ ਇਕੱਠੇ ਹੋਣ ਲੱਗੇ, 5 ਤਰੀਕ ਨੂੰ 12 ਵਜੇ ਲਿਸਟਾਂ ਲਾਈਆਂ ਗਈਆਂ। ਅੱਜ ਤੁਸੀਂ ਦੇਖ ਲਓ, 5 ਤਰੀਕ ਲੰਘ ਗਈ, 6 ਤਰੀਕ ਲੰਘ ਗਈ, ਅੱਜ 7 ਤਰੀਕ 1:45 ਵੱਜ ਗਏ ਆ ਦੁਪਹਿਰ ਦੇ। ਤੇ ਅੱਜ ਜਦੋਂ ਸਿੰਬਲ ਅਲਾਟਮੈਂਟ ਦਾ ਦਿਨ ਹੈ, ਕਾਗਜ਼ ਵਾਪਸ ਲੈਣ ਦਾ ਦਿਨ ਹੈ, ਤੇ ਅੱਜ ਵੀ ਪਟਵਾਰੀਆਂ ਤੋਂ ਤੇ ਸੈਕਟਰੀਆਂ ਤੋਂ ਰਿਪੋਰਟਾਂ ਲਿੱਤੀਆਂ ਜਾ ਰਹੀਆਂ ਅੱਜ ਦੀ ਤਰੀਕ 'ਚ, ਤੇ ਕਾਗਜ਼ ਰਿਜੈਕਟ ਕੀਤੇ ਜਾ ਰਹੇ ਹੈ। ਇੱਕ ਪਟਵਾਰੀ ਤੋਂ ਰਿਪੋਰਟ ਲਿੱਤੀ ਜਾ ਰਹੀ ਹੈ ਕਿ ਇਹਦਾ ਛੱਪੜ ਤੇ ਨਜਾਇਜ਼ ਕਬਜ਼ਾ ਹੈ, ਨਾ ਇਹਨਾਂ ਦਾ ਘਰ ਛੱਪੜ ਦੇ ਨੇੜੇ ਤੇੜੇ, ਪਿੰਡ ਦੇ ਵਿਚਾਲੇ ਰਹਿਣ ਵਾਲੇ ਹੈ। ਦੂਸਰੀ ਗੱਲ, ਚਲੋ ਜਿਹੜੀ ਗਲਤ ਰਿਪੋਰਟ ਬਣਾ ਰਿਹਾ ਉਹ ਇੱਕ ਵਿਸ਼ਾ ਉਹ ਹੈ। ਦੂਸਰੀ ਗੱਲ, ਜਿਹੜੀਆਂ ਵੀ ਰਿਪੋਰਟਾਂ ਬਣਨੀਆਂ ਸੀ, ਜਿਹੜੇ ਇਤਰਾਜ਼ ਆਉਣੇ ਸੀ, ਇਤਰਾਜ਼ਾਂ ਤੇ ਰਿਪੋਰਟਾਂ ਸਬਮਿਟ ਹੋਣੀਆਂ ਸੀ, ਉਹਦੀ ਤਰੀਕ 5 ਤਰੀਕ ਸੀ। ਉਦੋਂ ਬਾਅਦ ਤੁਸੀਂ ਪੜਤਾਲ ਤੋਂ ਬਾਅਦ ਸਾਰੀ ਇਹ ਲਿਸਟ ਲਾਈ ਆ, ਸਾਰੇ ਪਿੰਡਾਂ ਦੀ ਲੱਗੀ ਹੈ। ਵੇਖੋ ਤੁਸੀਂ, ਅਸੀਂ ਖੇਤੀਬਾੜੀ ਦਫ਼ਤਰ ਫਰੀਦਕੋਟ ਖੜੇ ਆ, ਤੇ ਅੱਜ ਤੁਸੀਂ 7 ਤਰੀਕ ਨੂੰ 48 ਘੰਟਿਆਂ ਬਾਅਦ ਤੁਸੀਂ ਬੰਦੇ ਦੇ ਕਾਗਜ਼ ਰਿਜੈਕਟ ਕਰ ਦਿਓਗੇ। ਕਿਵੇਂ ਕਰੋਗੇ ਜੀ ਕਾਗਜ਼ ਰਿਜੈਕਟ?
ਦੱਸ ਦਈਏ ਕਿ ਪੰਜਾਬ ਦੇ ਵਿੱਚ 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਦੀਆਂ ਵੋਟਾਂ ਪੈਣਗੀਆਂ। ਸਵੇਰੇ 8 ਵਜੇ ਤੋਂ ਲੈ ਕੇ 4 ਵਜੇ ਤੱਕ ਪੋਲਿੰਗ ਕੀਤੀ ਜਾਵੇਗੀ ਅਤੇ ਗਿਣਤੀ ਚੋਣਾਂ ਤੋਂ ਬਾਅਦ ਉਸੇ ਹੀ ਦਿਨ ਕੀਤੀ ਜਾਵੇਗੀ ਤੇ ਉਸੇ ਦਿਨ ਹੀ ਨਤੀਜੇ ਐਲਾਨੇ ਜਾਣਗੇ। ਸ਼੍ਰੋਮਣੀ Akali Dal ਸੁਧਾਰ ਲਹਿਰ ਦੇ ਆਗੂ ਹਰਿੰਦਰਪਾਲ ਸਿੰਘ ਚੰਦੂਮਾਜਰਾ ਦੇ ਵੱਲੋਂ ਪੰਚਾਇਤੀ ਚੋਣਾਂ ਦੇ ਨਾਮਜ਼ਦਗੀ ਪੱਤਰ ਜ਼ਬਰਨ ਰੱਦ ਕਰਨ ਨੂੰ ਲੈ ਕੇ High Court ਦਾ ਰੁਖ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਜਿੱਥੇ-ਜਿੱਥੇ ਨਾਮਜ਼ਦਗੀ ਪੱਤਰ ਰੱਦ ਕੀਤੇ ਗਏ ਨੇ, ਉੱਥੇ ਦੀਆਂ ਵੱਖ-ਵੱਖ ਪਟੀਸ਼ਨਾਂ ਅੱਜ High Court ਦੇ ਵਿੱਚ ਦਾਖਲ ਕਰ ਦਿੱਤੀਆਂ ਗਈਆਂ ਨੇ। ਬੀਤੇ ਦਿਨ ਹੀ ਸ਼੍ਰੋਮਣੀ Akali Dal ਸੁਧਾਰ ਲਹਿਰ ਦੇ ਆਗੂ ਹਰਿੰਦਰਪਾਲ ਸਿੰਘ ਚੰਦੂਮਾਜਰਾ ਦੇ ਵੱਲੋਂ ਵੀਡੀਓ ਅਫਸਰਾਂ ਤੇ ਇਲਜ਼ਾਮ ਲਗਾਏ ਗਏ ਸੀ ਕਿ ਉਹਨਾਂ ਦੇ ਵੱਲੋਂ ਜਬਰਨ ਪੰਚਾਇਤੀ ਚੋਣਾਂ ਦੇ ਨਾਮਜ਼ਦਗੀ ਪੱਤਰ ਰੱਦ ਕੀਤੇ ਗਏ ਨੇ। ਹਾਲਾਂਕਿ ਉਹਨਾਂ ਦੇ ਵੱਲੋਂ ਅਫਸਰਾਂ ਨੂੰ ਇਸ ਨਾਮਜ਼ਦਗੀ ਪੱਤਰਾਂ ਨੂੰ ਸਹੀ ਕਰਨ ਦਾ ਇੱਕ ਦਿਨ ਦਾ ਸਮਾਂ ਵੀ ਦਿੱਤਾ ਗਿਆ ਸੀ, ਪਰ ਜਦੋਂ ਅਫਸਰਾਂ ਦੇ ਵੱਲੋਂ ਵੀ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਈ ਤਾਂ ਉਹਨਾਂ ਦੇ ਵੱਲੋਂ ਅੱਜ High Court ਵਿੱਚ ਪੇਸ਼ ਹੋ ਕੇ ਜਿੱਥੇ-ਜਿੱਥੇ ਨਾਮਜ਼ਦਗੀਆਂ ਪੱਤਰ ਰੱਦ ਕੀਤੇ ਗਏ ਨੇ, ਉੱਥੇ ਦੀਆਂ ਵੱਖ-ਵੱਖ ਪਟੀਸ਼ਨਾਂ High Court ਦੇ ਵਿੱਚ ਅੱਜ ਦਾਖਲ ਕੀਤੀਆਂ।
ਜਿਵੇਂ ਕੱਲ ਗੱਲਬਾਤ ਵੀ ਕੀਤੀ ਸੀ ਤੇ ਅਫਸਰ ਸਾਹਿਬਾਨਾਂ ਨੂੰ ਇੱਕ ਵਾਰੀ ਕਿਹਾ ਵੀ ਸੀਗਾ ਵੀ ਤੁਸੀਂ ਆਪਣੇ ਆਪ ਉਹ ਕਾਗਜ਼ ਜਿਹੜੇ ਤੁਸੀਂ ਗਲਤ ਢੰਗ ਨਾਲ ਰੱਦ ਕੀਤੇ ਨੇ, ਉਹਨਾਂ ਨੂੰ ਸਹੀ ਕਰ ਦਿਓ, ਨਹੀਂ ਮਜਬੂਰਨ ਸਾਨੂੰ ਮਾਨਯੋਗ High Court ਦੇ ਕੋਲੇ ਆਪਣੀ ਦਰਖਾਸਤ ਆ ਜਿਹੜੀ ਲੈ ਕੇ ਜਾਣੀ ਪੈਣੀ ਆ। ਸੋ ਅੱਜ ਉਹਨਾਂ ਵੱਲੋਂ ਜਦੋਂ ਕੋਈ ਕਾਰਵਾਈ ਨਹੀਂ ਹੋਈ, ਅਸੀਂ High Court ਆ ਕੇ ਉਹ ਪਟੀਸ਼ਨਾਂ ਜਿਹੜੀਆਂ ਅਲੱਗ-ਅਲੱਗ ਉਹਨਾਂ ਪੰਚਾਇਤਾਂ ਦੀਆਂ ਜਿਨ੍ਹਾਂ ਦੇ ਬਿਲਕੁਲ ਨਿਰਆਧਾਰ ਤੌਰ ਦੇ ਉੱਤੇ ਜਿਹੜੇ ਕਾਗਜ਼ ਆ ਉਹ ਰੱਦ ਕੀਤੇ ਗਏ ਆ, ਉਹਨਾਂ ਦੀਆਂ ਇੱਥੇ ਪਟੀਸ਼ਨਾਂ ਲੈ ਕੇ ਆਏ ਆ। ਜਿਹੜੇ ਪਿੰਡ ਦੇ ਵਿੱਚ ਪੰਚਾਇਤੀ ਜ਼ਮੀਨ ਹੀ ਨਹੀਂ ਹੈਗੀ, ਉਸ ਪਿੰਡ ਦੇ ਵਿੱਚ ਵੀ ਇਹ ਆਬਜੈਕਸ਼ਨ ਲਵਾਤੇ ਆ ਵੀ ਇਹਦੇ ਕੋਲੇ ਪੰਚਾਇਤੀ ਜ਼ਮੀਨ ਤੇ ਕਬਜ਼ਾ। ਤੇ ਹੈਰਾਨੀ ਜਾਈਏ ਸਦਕੇ ਜਾਈਏ ਵੀਡੀਓ ਦਫ਼ਤਰ ਦੇ, ਜਿਨ੍ਹਾਂ ਨੇ ਲਿਖ ਕੇ ਦੇ ਦਿੱਤੇ ਆ ਵੀ ਹਾਂਜੀ ਇਹਨਾਂ ਦਾ ਪੰਚਾਇਤੀ ਜ਼ਮੀਨ ਤੇ ਕਬਜ਼ਾ, ਪਿੰਡ ਵਿੱਚ ਪੰਚਾਇਤੀ ਜ਼ਮੀਨ ਹੀ ਨਹੀਂ ਹੈਗੀ। ਸੋ ਇਦਾਂ ਦੇ ਦੋਸ਼ ਲਗਭਗ ਹਰ ਇੱਕ ਬੰਦੇ ਤੇ। ਹੁਣ ਸਾਡਾ ਕਹਿਣਾ ਤਾਂ ਇਹ ਸੀ ਵੀ ਐਫੀਡੇਵਿਟ ਬੰਦੇ ਨੇ ਨਾਲ ਦਿੱਤਾ ਹੋਇਆ, ਲਗਭਗ ਜਿੰਨੇ ਕੇਸ ਆਏ ਆ ਵੀ ਜਾਂ ਤਾਂ ਐਫੀਡੇਵਿਟ ਗਲਤ ਆ ਦੇਣ ਵਾਲਾ, ਉਹ ਤੇ ਕਾਰਵਾਈ ਕਰੋ ਬੰਦੇ ਤੇ, ਜਿਹਦੇ ਵਿੱਚ ਉਹ ਕਹਿ ਰਿਹਾ ਵੀ ਮੇਰਾ ਕਿਸੇ ਪੰਚਾਇਤੀ ਜ਼ਮੀਨ ਤੇ ਸਰਕਾਰੀ ਜਗ੍ਹਾ ਤੇ ਕੋਈ ਕਬਜ਼ਾ ਨਹੀਂ ਹੈਗਾ, ਜਾਂ ਫਿਰ ਜਿਹੜਾ ਅਫਸਰ ਆ ਉਹ ਤੇ ਕਾਰਵਾਈ ਕਰੋ ਜਿਹਨੇ ਗਲਤ ਢੰਗ ਨਾਲ ਰੱਦ ਕੀਤੇ ਆ। ਸੋ ਪਿੰਡਾਂ ਦੇ ਪਿੰਡ ਲੜਾਤੇ, ਆਪਸੀ ਕਲੇਸ਼ ਪਵਾਤੇ ਆ। ਸਾਡਾ ਮਫਾਦ ਕੋਈ ਨਿੱਜੀ ਨਹੀਂ। ਅੱਜ ਮੇਰਾ High Court ਆਉਣ ਦਾ ਕੇਵਲ ਤੇ ਕੇਵਲ, ਜਿਵੇਂ ਮੈਂ ਕੱਲ ਕਿਹਾ ਸੀ, ਕੇਵਲ ਇਹ ਮਕਸਦ ਆ, ਇਹ ਪ੍ਰੇ ਲੈ ਕੇ ਆਏ ਆ ਅਸੀਂ ਮਾਨਯੋਗ High Court ਦੇ ਕੋਲੇ ਕਿ ਤੁਸੀਂ ਇਹਨਾਂ ਸਾਡੇ ਜਿਹੜੇ ਉਮੀਦਵਾਰ ਨੇ ਪਿੰਡਾਂ ਦੇ ਲੋਕਾਂ ਦੇ, ਕਈ ਪਿੰਡ ਤਾਂ ਐਸੇ ਆ ਜਿੱਥੇ ਲਗਭਗ ਸਾਰੇ ਪਿੰਡ ਨੇ ਸਹਿਮਤੀ ਕਰਕੇ ਉਮੀਦਵਾਰ ਖੜੇ ਕੀਤੇ ਸੀਗੇ, ਵੀ ਇਹਨਾਂ ਉਮੀਦਵਾਰਾਂ ਨੂੰ ਚੋਣ ਲੜਨ ਦਾ ਅਧਿਕਾਰ ਦਿੱਤਾ ਜਾਵੇ ਤੇ ਇਹਨਾਂ ਜਿਹੜੇ ਕਾਗਜ਼ ਰੱਦ ਕੀਤੇ ਨੇ ਉਹਨਾਂ ਦੀ ਮੁੜ ਪੜਤਾਲ ਕੀਤੀ ਜਾਵੇ। ਇਹ ਦਰਖਾਸਤ ਲੈ ਕੇ High Court ਦੇ ਕੋਲੇ ਆਏ ਤੇ ਮੈਨੂੰ ਉਮੀਦ ਆ ਵੀ ਕੱਲ ਜਾਂ ਪਰਸੋਂ ਤੱਕ ਉਮੀਦ ਆ ਵੀ ਮਾਨਯੋਗ ਕੋਰਟ ਆ ਜਿਹੜਾ ਇਹਦੇ ਸੰਦਰਭ ਦੇ ਵਿੱਚ ਜਿਹੜਾ ਫੈਸਲਾ ਲਊਗੀ।
ਦੱਸ ਦਈਏ ਕਿ ਬੀਤੇ ਦਿਨੀ ਚੰਦੂਮਾਜਰਾ ਨੇ ਦੱਸਿਆ ਸੀ ਕਿ ਜਿਹੜੇ ਉਮੀਦਵਾਰਾਂ ਦੇ ਕੋਲ ਨਾ ਆਪਣੀ ਤੇ ਨਾ ਹੀ ਪੰਚਾਇਤੀ ਜ਼ਮੀਨ ਹੈ, ਉਹਨਾਂ ਤੇ ਪੰਚਾਇਤੀ ਜ਼ਮੀਨ ਹੜਪਣ ਦੇ ਦੋਸ਼ ਲਗਾਏ ਗਏ ਨੇ। ਜਿਨ੍ਹਾਂ ਕੋਲ ਪਸ਼ੂ ਹੀ ਨਹੀਂ ਹੈ, ਉਹਨਾਂ ਦੇ ਗਲੀਆਂ ਕਿੱਲੇ ਗੱਡੇ ਦਿਖਾ ਕੇ ਕਬਜ਼ੇ ਦਿਖਾਏ ਗਏ ਨੇ। ਸ਼੍ਰੋਮਣੀ Akali Dal ਬਾਦਲ ਨੂੰ ਦਿੱਲੀ ਵਿੱਚ ਝਟਕਾ ਲੱਗਿਆ। ਪਾਰਟੀ ਦੇ ਸ਼੍ਰੋਮਣੀ ਕਮੇਟੀ ਮੈਂਬਰ ਅਨੂਪ ਸਿੰਘ ਘੁੰਮਣ ਅੱਜ ਸ਼੍ਰੋਮਣੀ Akali Dal ਦਿੱਲੀ ਵਿੱਚ ਸ਼ਾਮਲ ਹੋ ਗਏ ਨੇ। ਇਸ ਦੀ ਜਾਣਕਾਰੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਦਿੱਤੀ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਸ਼੍ਰੋਮਣੀ ਕਮੇਟੀ ਦੇ ਮੈਂਬਰ ਅਨੂਪ ਸਿੰਘ ਘੁੰਮਣ ਅੱਜ ਬਾਦਲ ਪਰਿਵਾਰ ਦੀ ਕਾਰਗੁਜ਼ਾਰੀ ਤੋਂ ਨਿਰਾਸ਼ ਹੋ ਕੇ ਸ਼੍ਰੋਮਣੀ Akali Dal ਦਿੱਲੀ ਵਿੱਚ ਸ਼ਾਮਲ ਹੋ ਗਏ ਨੇ। ਇਤਿਹਾਸ ਵਿੱਚ ਪਹਿਲੀ ਵਾਰ ਸ਼੍ਰੋਮਣੀ Akali Dal ਦੇ ਪ੍ਰਧਾਨ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਘੋਸ਼ਿਤ ਕੀਤਾ ਗਿਆ ਹੈ। ਇਸ ਦੇ ਬਾਵਜੂਦ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਦਾ ਅਹੁਦਾ ਛੱਡਣ ਨੂੰ ਤਿਆਰ ਨਹੀਂ ਹਨ। ਕਾਲਕਾ ਨੇ ਕਿਹਾ ਕਿ Akali Dal ਬਾਦਲ ਦੇ ਕੁਝ ਹੋਰ ਮੈਂਬਰ ਵੀ ਉਹਨਾਂ ਦੀ ਸੰਪਰਕ ਵਿੱਚ ਨੇ, ਜੋ ਆਉਂਦੇ ਕੁਝ ਦਿਨਾਂ ਵਿੱਚ Akali Dal ਦਿੱਲੀ ਵਿੱਚ ਸ਼ਾਮਲ ਹੋ ਸਕਦੇ ਨੇ।
ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦਿੰਦਾ ਸਰਦਾਰ ਅਨੂਪ ਸਿੰਘ ਜੀ ਘੁੰਮਣ ਸਾਹਿਬ ਨੂੰ, ਜਿਨ੍ਹਾਂ ਨੇ ਆਪਣੀ ਵਿਵੇਕ ਬੁੱਧੀ ਦੇ ਨਾਲ ਇਹ ਫੈਸਲਾ ਲਿਆ ਔਰ ਸ਼੍ਰੋਮਣੀ Akali Dal ਦਿੱਲੀ ਸਟੇਟ ਦੇ ਵਿੱਚ ਸ਼ਮੂਲੀਅਤ ਪਾਈ ਹੈ। ਇਹਨਾਂ ਨੂੰ ਮੈਂ ਪਾਰਟੀ ਚ ਆਉਣ ਨੂੰ ਜੀ ਆਇਆਂ ਵੀ ਕਹਿੰਦਾ। ਔਰ ਇਹ ਜਿਹੜੀ ਸੋਚ ਲੈ ਕੇ ਆਏ ਨੇ ਕਿ ਜਿਸ ਤਰੀਕੇ ਦੇ ਨਾਲ ਅੱਜ ਪੰਥ ਦੇ ਵਿੱਚ ਨਿਗਾਰ ਆ ਰਿਹਾ, ਅੱਜ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ Akali Dal ਲਗਾਤਾਰ ਆਪਣਾ ਸੰਗਤਾਂ ਦੇ ਵਿੱਚ ਆਪਣਾ ਅਕਸ ਗਵਾ ਰਹੀ ਹੈ, ਔਰ ਇਹਨੂੰ ਦੇਖਦੇ ਹੋਏ ਇਹਨਾਂ ਨੇ ਅੱਜ ਇਹ ਫੈਸਲਾ ਲਿਆ। ਮੇਰੀ ਪਿਛਲੇ ਦਿਨਾਂ ਤੋਂ ਇਹਨਾਂ ਨਾਲ ਗੱਲ ਚੱਲ ਰਹੀ ਸੀ। ਇਹਨਾਂ ਦੇ ਮਨ ਦੇ ਵਿੱਚ ਬੜਾ ਅਫਸੋਸ ਵੀ ਸੀ, ਬੜਾ ਭਾਰ ਸੀ ਕਿ ਜਿਸ ਪਾਰਟੀ ਦਾ ਪ੍ਰਧਾਨ ਕੌਮ ਤੋਂ, ਪੰਥ ਤੋਂ ਤਨਖਾਹੀਆ ਘੋਸ਼ਿਤ ਹੋ ਚੁੱਕਾ ਹੋਵੇ, ਮੈਂ ਉਸ ਪਾਰਟੀ ਦੇ ਵਿੱਚ ਕੀ ਰਹਿ ਕੇ ਕਰਨਾ ਹੈ। ਔਰ ਇਹ ਜੋ ਇਹਨਾਂ ਦੇ ਵਿੱਚ ਅਫਸੋਸ ਸੀ, ਉਹ ਲਗਾਤਾਰ ਮੈਂ ਸਮਝਦਾ ਕਿ ਅੱਜ Akali Dal ਦੇ ਵਿੱਚ ਇਜ਼ਾਫਾ ਹੋ ਰਿਹਾ ਉਸ ਅਫਸੋਸ ਦਾ, ਕਿਉਂਕਿ ਪਿਛਲੇ ਦਿਨਾਂ ਸਾਰਿਆਂ ਨੇ ਤੁਸੀਂ ਦੇਖਿਆ ਕਿ ਜੋ ਦਿੱਲੀ ਦੀ ਪ੍ਰਧਾਨਗੀ ਕਰ ਰਹੇ ਸਰਦਾਰ ਪਰਮਜੀਤ ਸਿੰਘ ਸਰਨਾ, ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਤੋਂ ਉਲਟ ਅੱਜ ਵੀ, ਕਿਉਂਕਿ ਉਹ ਪਹਿਲੇ ਵੀ ਦੋ ਦੋ ਸੰਗਰਾਂਦਾਂ, ਦੋ ਦੋ ਗੁਰਪੁਰਬ ਮਨਾਉਂਦੇ ਰਹੇ ਆ, ਇਸ ਵਾਰ ਵੀ ਇਹਨਾਂ ਨੇ ਫਿਰ ਤੋਂ ਗੁਰੂ ਰਾਮਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਜਿਹੜਾ ਚੈਲੰਜ ਕਰਦੇ ਹੋਏ ਅਕਾਲ ਤਖਤ ਸਾਹਿਬ ਨੂੰ ਜਿਹੜਾ ਪਾਕਿਸਤਾਨ ਜਾ ਕੇ 9 ਤਰੀਕ ਨੂੰ ਮਨਾਉਣ ਦੀ ਗੱਲ ਕੀਤੀ, ਉਸ ਕਰਕੇ ਵੀ ਬੜਾ ਮਨ ਦੇ ਵਿੱਚ ਇਹਨਾਂ ਦੇ ਰੋਸ ਆਇਆ ਕਿ ਬਈ ਇਹ ਹਰ ਗੱਲ ਜਿੱਥੇ ਅਕਾਲ ਤਖਤ ਤੋਂ ਵੀ ਉਲਟ ਹੋਣ, ਜਿੱਥੇ ਪੰਥ ਤੋਂ ਵਿਰੋਧੀ ਹੋਣ, ਇਹ ਸਾਰੀਆਂ ਗੱਲਾਂ ਜਿਹੜੀਆਂ ਇਹਨਾਂ ਮਨ ਦੇ ਵਿੱਚ ਬੜਾ ਭਾਰ ਸੀ। ਸੋ ਇਹਨਾਂ ਨੇ ਅੱਜ ਆਪਣਾ ਫੈਸਲਾ ਲਿਆ ਕਿ ਮੈਨੂੰ ਸੰਗਤ ਨੇ ਦਿੱਲੀ ਕਮੇਟੀ ਦੇ ਵਿੱਚ ਇਸ ਕਰਕੇ ਭੇਜਿਆ ਸੀ ਕਿ ਮੈਂ ਕੌਮ ਦੀ, ਪੰਥ ਦੀ ਸੇਵਾ ਕਰ ਸਕਾਂ ਔਰ ਖਾਸ ਤੌਰ ਤੇ ਮੈਂ ਆਪਣੇ ਇਲਾਕੇ ਦੀ ਸੇਵਾਵਾਂ ਕਰ ਸਕਾਂ। ਔਰ ਬਤੌਰ ਮੈਂਬਰ ਰਹਿੰਦੇ ਹੋਏ ਅੱਜ 2.5 ਸਾਲਾਂ ਤੋਂ ਕੋਈ ਇਹੋ ਜਿਹਾ ਵੱਡਾ ਕਾਰਜ ਨਹੀਂ ਆਪਣੇ ਇਲਾਕੇ ਦੀ ਸੰਗਤ ਵਾਸਤੇ ਕਰ ਸਕੇ, ਔਰ ਜਿਸ ਸੰਗਤ ਨੇ ਇਹਨਾਂ ਨੂੰ ਚੁਣ ਕੇ ਭੇਜਿਆ, ਉਹਨਾਂ ਦੇ ਪ੍ਰਤੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਅੱਜ ਸ਼੍ਰੋਮਣੀ Akali Dal ਦਿੱਲੀ ਸਟੇਟ ਦੇ ਵਿੱਚ ਸ਼ਮੂਲੀਅਤ ਪਾ ਰਹੇ ਨੇ। ਸੋ ਮੈਂ ਇਹਨਾਂ ਨੂੰ ਆਏ ਹੋਏ ਨੂੰ ਜੀ ਆਇਆਂ ਕਹਿੰਦਾ ਔਰ ਇਹ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਸ ਇੱਜ਼ਤ ਮਾਣ ਦੇ ਨਾਲ ਇਹ ਇਸ ਪਾਰਟੀ ਦੇ ਵਿੱਚ ਆਏ ਨੇ, ਉਸੇ ਤਰੀਕੇ ਦੇ ਨਾਲ ਬਰਕਰਾਰ ਰੱਖੀ ਜਾਏਗੀ ਔਰ ਇਹਨਾਂ ਨੂੰ ਬਣਦਾ ਸਤਿਕਾਰ ਦਿੱਤਾ ਜਾਏਗਾ, ਕਿਉਂਕਿ ਸਾਡੇ ਬਹੁਤ ਪੁਰਾਣੇ ਸਾਥੀ ਨੇ। ਅਸੀਂ ਇਕੱਠੇ ਕਈ ਧਰਨੇ ਦਿੱਤੇ ਹੈ, ਕਈ ਮੋਰਚੇ ਲਾਏ ਹੈ, ਕਈ ਜਗ੍ਹਾ ਤੇ ਅਸੀਂ ਇਕੱਠੇ, ਔਰ ਜਦ ਵੀ ਸਾਨੂੰ ਮੈਨ ਪਾਵਰ ਦੀ ਲੋੜ ਪੈਂਦੀ ਸੀ, ਸੰਗਤਾਂ ਦੀ ਲੋੜ ਪੈਂਦੀ ਸੀ, ਜਿੱਥੇ ਵੱਧ ਇਕੱਠ ਕਰਨਾ ਹੋਏ, ਸਰਦਾਰ ਅਨੂਪ ਸਿੰਘ ਘੁੰਮਣ ਦਾ ਨਾਮ ਸਭ ਤੋਂ ਪਹਿਲੇ ਲਿਖਿਆ ਜਾਂਦਾ ਸੀ ਕਿ ਇਹਨਾਂ ਦੀ ਜ਼ਿੰਮੇਵਾਰੀ ਲਾਈ ਜਾਏ। ਔਰ ਇਹੋ ਜਿਹੇ ਬੰਦੇ ਨੂੰ ਜਦ ਕੌਮ ਨੇ ਸੇਵਾ ਦਿੱਤੀ ਹੋਏ ਤੇ ਉਹਨਾਂ ਨੂੰ ਉਸ ਹਿਸਾਬ ਦੇ ਨਾਲ ਜ਼ਿੰਮੇਵਾਰੀ ਵੀ ਦੇਣੀ ਚਾਹੀਦੀ ਹੈ, ਔਰ ਅਸੀਂ ਇਹ ਵੀ ਅਸ਼ੋਰ ਕਰਦੇ ਹਾਂ।
ਹੁਣ ਦੇਖਣਾ ਬਣਦਾ ਹੈ ਕਿ ਮਣੀ ਕਮੇਟੀ ਦੇ ਮੈਂਬਰ ਅਨੂਪ ਸਿੰਘ ਘੁੰਮਣ ਦੇ Akali Dal ਦਿੱਲੀ ਵਿੱਚ ਸ਼ਾਮਲ ਹੋਣ ਉੱਤੇ ਬਾਦਲਾਂ ਦੀ Akali Dal ਵੱਲੋਂ ਕੀ ਬਿਆਨ ਸਾਹਮਣੇ ਆਉਂਦਾ ਹੈ। ਆਮ ਆਦਮੀ ਪਾਰਟੀ ਦੇ ਅਜਨਾਲਾ ਤੋਂ ਵਿਧਾਇਕ ਜਸਵਿੰਦਰ ਸਿੰਘ ਦੇ ਵੱਲੋਂ ਅੱਜ ਪੁਲਿਸ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਗਿਆ। ਵਿਧਾਇਕ ਜਸਵਿੰਦਰ ਸਿੰਘ ਨੇ ਇਲਜ਼ਾਮ ਲਗਾਇਆ ਕਿ ਅਦਾਲਤ ਦਾ ਫੈਸਲਾ ਸਾਡੇ ਹੱਕ ਦੇ ਵਿੱਚ ਆਉਣ ਤੋਂ ਬਾਵਜੂਦ ਵੀ ਪੁਲਿਸ ਜ਼ਬਰਦਸਤੀ ਜਾਇਦਾਦ ਉੱਤੇ ਕਬਜ਼ਾ ਕਰ ਰਹੀ ਹੈ। ਅੰਮ੍ਰਿਤਸਰ 'ਚ ਅਟਾਰੀ ਤੋਂ ਆਪ ਵਿਧਾਇਕ ਜਸਵਿੰਦਰ ਸਿੰਘ ਨੇ ਪੁਲਿਸ ਉੱਤੇ ਅਤਿਆਚਾਰ ਅਤੇ ਜ਼ਮੀਨ ਹੜੱਪਣ ਦੇ ਦੋਸ਼ ਲਾਉਂਦੇ ਹੋਏ ਧਰਨਾ ਦਿੱਤਾ ਹੈ। ਵਿਧਾਇਕ ਦਾ ਦੋਸ਼ ਹੈ ਕਿ ਅਦਾਲਤ ਦਾ ਫੈਸਲਾ ਸਾਡੇ ਹੱਕ ਵਿੱਚ ਹੋਣ ਦੇ ਬਾਵਜੂਦ ਵੀ ਪੁਲਿਸ ਜ਼ਬਰਦਸਤੀ ਜਾਇਦਾਦ ਉੱਤੇ ਕਬਜ਼ਾ ਕਰਨਾ ਚਾਹੁੰਦੀ ਹੈ। ਉਹਨਾਂ ਨੂੰ ਮੌਜੂਦਾ ਵਿਧਾਇਕ ਹੋਣ ਦੇ ਬਾਵਜੂਦ ਵੀ ਧਰਨਾ ਦੇਣ ਦੀ ਲੋੜ ਪੈ ਰਹੀ ਹੈ। ਉਹਨਾਂ ਅੱਗੇ ਕਿਹਾ ਕਿ ਪੁਲਿਸ ਵੱਲੋਂ ਕੀਤਾ ਜਾ ਰਿਹਾ ਇਹ ਵਤੀਰਾ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਪੰਜਾਬ ਪੁਲਿਸ, ਖਾਸ ਕਰਕੇ ਜਿਹੜੀ ਸੈਂਟਰ ਪੁਲਿਸ ਆ ਸ਼ਹਿਰੀ, ਕਮਿਸ਼ਨਰੇਟ ਉਹਦੇ ਖਿਲਾਫ ਧਰਨੇ ਤੇ ਬੈਠਾ, ਉਹਦੇ ਵਿੱਚ ਉਹਦੇ ਅਫਸਰਾਂ ਨੇ ਜਾਂ ਆਪ ਸੀਪੀ ਸਾਹਿਬ ਨੇ ਕਿਸੇ ਸਾਜ਼ਿਸ਼ ਦੇ ਸ਼ਿਕਾਰ ਨੇ, ਘਰ ਦੇ ਮਾਲਕ ਨੂੰ ਉਹਦੇ ਘਰ ਤੋਂ ਬਾਹਰ ਕੱਢ ਕੇ ਸਾਬਤ ਕਰਨਾ ਚਾਹੁੰਦੇ ਆ ਕਿ ਇਹਦਾ ਘਰ ਤੇ ਕਬਜ਼ਾ ਸੀ ਇਸ ਜਗ੍ਹਾ ਤੇ, ਸਾਹਮਣੀ ਜਗ੍ਹਾ ਤੇ ਇਹਦਾ ਕਬਜ਼ਾ ਹੀ ਨਹੀਂ, ਕਿਸੇ ਹੋਰ ਦਾ ਕਬਜ਼ਾ ਸਾਬਤ ਕਰਨਾ ਚਾਹੁੰਦੇ ਨੇ। ਤਾਂ ਕਿ ਜੋ ਸਾਜ਼ਿਸ਼ ਰਚੀ ਗਈ ਆ, ਇਹ ਮੈਂ ਦੱਸ ਨਹੀਂ ਸਕਦਾ ਕਿੱਡੀ ਕੁ ਵੱਡੀ ਹੋਏਗੀ, ਉਹਨੂੰ ਡਿਸਟੇਬਲਾਈਜ਼ ਕਰ ਦਿੰਦੇ। ਮੈਂ ਆਪਣੇ ਹਲਕੇ 'ਚ ਆਪਣੇ ਪਿੰਡ ਦੇ ਕਿਸੇ ਵੀ ਬੰਦੇ ਨੂੰ ਮੇਰੀ ਲੱਗ ਜਾਏਗਾ, ਮੈਂ ਉਹਦੇ ਨਾਲ ਧੱਕਾ ਹੁੰਦਾ ਬਰਦਾਸ਼ਤ ਨਹੀਂ ਕਰ ਸਕਦਾ, ਜਿਹਦੇ ਨਾਲ ਮੇਰੇ ਵਰਗੇ ਬੰਦਿਆਂ ਨੂੰ ਧਰਨਿਆਂ ਤੇ ਬੈਠਣਾ ਪੈ ਰਿਹਾ। ਅਸੀਂ ਇਹ ਧੱਕਾ ਹੋ ਰਿਹਾ, ਇਹ ਧੱਕਾ ਬਰਦਾਸ਼ਤ ਨਹੀਂ ਕਰਾਂਗੇ। ਬਹੁਤ ਦੂਰ ਤੱਕ ਲੈ ਕੇ ਜਾਵਾਂਗਾ, ਮੈਂ ਇਸ ਪਿੱਛੇ ਨਹੀਂ ਹਟਾਂਗਾ ਜਦ ਤੱਕ ਗੋਡੀਆਂ ਨਾਲ ਨਵਾ ਦਿਆਂਗਾ ਜਿਨ੍ਹਾਂ ਨੇ ਸਾਜ਼ਿਸ਼ ਰਚੀ, ਜਿਹੜੇ ਧੱਕੇਸ਼ਾਹੀ ਵਾਸਤੇ ਪੁਲਿਸ ਭੇਜ ਕੇ ਬੈਠੇ ਨੇ ਇੱਥੇ। ਉਸ ਤੋਂ ਪਹਿਲਾਂ ਜਿਹਦਾ ਇਹ ਮਾਲਕ ਆ ਸਾਹਿਬ ਸਿੰਘ, ਪੁਲਿਸ ਨੇ ਇੱਥੇ ਥਾਣੇ ਬੁਲਾ ਕੇ ਬਿਠਾਈ ਰੱਖਿਆ। ਅਸੀਂ ਆਏ ਆ ਤੇ ਉਹਨੂੰ ਭੇਜ ਦਿੱਤਾ। ਅਸੀਂ ਉਹਨੂੰ ਇਹ ਬਰਦਾਸ਼ਤ ਨਹੀਂ, ਨਾ ਕਿਸੇ ਨਾਲ ਧੱਕਾ ਹੋਣ ਦਿਆਂਗੇ, ਨਾ ਬੇਇਨਸਾਫੀ ਲਾ ਸਾਂਗੇ, ਅਮਨ ਕਾਨੂੰਨ ਤੇ ਕਾਇਮ ਰਹਾਂਗੇ। ਔਰ ਜਦ ਤੱਕ ਰਿਟਨ ਨਹੀਂ ਆਉਂਦਾ ਕਿ ਇਸ ਬੰਦੇ ਦਾ ਕਬਜ਼ਾ ਕਾਮਯਾਬ ਰਹੇਗਾ ਤੇ ਫੈਸਲਾ ਉਹ ਮੰਨਿਆ ਜਾਏਗਾ ਜਿਹੜਾ ਕੋਰਟ ਕਰੇਗੀ ਤੇ ਕੋਰਟ ਵਿੱਚ ਕੇਸ ਹੈ। ਬਾਹਰ ਦੇ ਲੋਕਾਂ ਦੇ ਝਾਂਸੇ 'ਚ ਆ ਕੇ ਜਿਹੜੀ ਸਾਡੀ ਕਮਿਸ਼ਨਰੇਟ ਪੁਲਿਸ ਹੈ, ਉਹ ਅਮਨ ਕਾਨੂੰਨ ਨੂੰ ਭੰਗ ਕਰ ਰਹੀ ਹੈ। ਅਸੀਂ ਨਹੀਂ ਕਰ ਰਹੇ, ਉਹ ਅਮਨ ਕਾਨੂੰਨ ਭੰਗ ਕਰ ਰਹੀ ਹੈ, ਜੋ ਸਾਨੂੰ ਬਰਦਾਸ਼ਤ ਨਹੀਂ ਹੈ। ਸਾਡੀ ਇਲੈਕਸ਼ਨਾਂ 'ਚ ਸਾਡੇ ਬੰਦੇ ਭੱਜ ਭੱਜ ਆਉਂਦੇ ਆ, ਠੀਕ, ਇਹਦਾ ਮਤਲਬ ਸਾਡੀ ਇਲੈਕਸ਼ਨ ਨੂੰ ਤਾਰਪੀਡੋ ਕਰਨਾ ਚਾਹੁੰਦੀ ਹੈ ਪੁਲਿਸ, ਜਿਹੜੀ ਕਮਿਸ਼ਨਰੇਟ ਪੁਲਿਸ ਹੈ, ਜਿਹਨੂੰ ਸੀਪੀ ਕਹਿੰਦੇ ਆ। ਬਾਕੀ ਸਾਡਾ ਕੋਈ ਨਹੀਂ, ਅਸੀਂ ਅਮਨ ਕਾਨੂੰਨ ਦੇ ਰਾਖੇ ਆ, ਅਮਨ ਕਾਨੂੰਨ ਨੂੰ ਕਾਇਮ ਰੱਖਾਂਗੇ। ਕੋਈ ਬੰਦਾ ਸਾਡਾ ਕੋਈ ਗਲਤ ਕਦਮ ਨਹੀਂ ਚੁੱਕੇਗਾ।
ਦੱਸ ਦਈਏ ਕਿ ਪੁਲਿਸ ਵੱਲੋਂ ਦਿੱਤੇ ਭਰੋਸੇ ਤੋਂ ਬਾਅਦ ਇਹ ਧਰਨਾ ਅੱਜ ਹੀ ਖਤਮ ਕਰ ਦਿੱਤਾ ਗਿਆ ਸੀ, ਪਰ ਉਹਨਾਂ ਕਿਹਾ ਕਿ ਜੇਕਰ ਸਾਨੂੰ ਇਨਸਾਫ ਨਾ ਮਿਲਿਆ ਤਾਂ ਸਾਨੂੰ ਮੁੜ ਤੋਂ ਧਰਨਾ ਲਗਾਉਣ ਤੇ ਮਜਬੂਰ ਹੋਣਾ ਪਵੇਗਾ। ਈਡੀ ਦੇ ਵੱਲੋਂ ਅੱਜ ਤੜਕਸਾਰ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਦੇ ਕਰੀਬੀ ਫਾਈਨਾਂਸਰ ਹੇਮੰਤ ਸੂਦ ਦੇ ਘਰ ਈਡੀ ਦੀ ਰੇਡ ਤੋਂ ਬਾਅਦ ਆਪ ਮੰਤਰੀ ਮਨੀਸ਼ ਸਿਸੋਦੀਆ ਦਾ ਵੱਡਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਕੇਂਦਰ ਸਰਕਾਰ ਉੱਤੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਅੱਜ ਫਿਰ ਮੋਦੀ ਜੀ ਨੇ ਆਪਣੇ ਤੋਤੇ ਮੈਨਾ ਨੂੰ ਆਮ ਆਦਮੀ ਪਾਰਟੀ ਦੇ ਮੰਤਰੀਆਂ ਦੇ ਪਿੱਛੇ ਛੱਡ ਦਿੱਤਾ ਹੈ। ਆਪ ਦੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਦੇ ਕਰੀਬੀ ਫਾਈਨਾਂਸਰ ਹੇਮੰਤ ਸੂਦ ਦੇ ਘਰ ਈਡੀ ਦੀ ਰੇਡ ਤੋਂ ਬਾਅਦ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਨੇ ਕੇਂਦਰ ਸਰਕਾਰ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਅਤੇ ਇਸ ਛਾਪੇਮਾਰੀ ਦੇ ਲਈ ਕੇਂਦਰ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ। ਮਨੀਸ਼ ਸਿਸੋਦੀਆ ਨੇ ਕਿਹਾ ਕਿ ਅੱਜ ਫਿਰ ਮੋਦੀ ਜੀ ਨੇ ਆਪਣੇ ਤੋਤਾ ਮੈਨਾ ਨੂੰ ਆਮ ਆਦਮੀ ਪਾਰਟੀ ਦੇ ਮੰਤਰੀਆਂ ਪਿੱਛੇ ਛੱਡ ਦਿੱਤਾ ਹੈ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਦਾ ਦਿਨ ਰਾਤ ਇੱਕੋ ਮਕਸਦ ਹੈ ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਅਤੇ ਅਰਵਿੰਦ ਕੇਜਰੀਵਾਲ ਨੂੰ ਬਰਬਾਦ ਕੀਤਾ ਜਾ ਸਕੇ।
प्रधानमंत्री नरेंद्र मोदी जी ने अपने तोता मैना को फिर से इशारा किया और फिर से वो आम आदमी पार्टी के एक नेता पर टूट पड़े इस इरादे से कि कैसे आम आदमी पार्टी को बर्बाद किया जाए, कैसे आम आदमी पार्टी को खत्म किया जाए।
उनका एक ही मकसद है, सोते जागते आम आदमी पार्टी को कैसे खत्म करें, अरविंद केजरीवाल जी को कैसे खत्म करें। आज हमारे पंजाब से राज्यसभा एमपी संजीव अरोड़ा जी के घर पर प्रधानमंत्री नरेंद्र मोदी जी ने रेड कराई है। ये रेड किसी करप्शन की वजह से नहीं हो रही, ये रेड किसी भ्रष्टाचार की जांच में नहीं हो रही, ये रेड हो रही है इसलिए क्योंकि संजीव अरोड़ा जी आम आदमी पार्टी के सांसद हैं, क्योंकि संजीव अरोड़ा जी आम आदमी पार्टी के टीम के एक मेंबर हैं। ये प्रधानमंत्री जी की पूरी मोडस ऑपरेंडी है कि क्योंकि आम आदमी पार्टी को वो ना चुनाव में हरा पा रहे हैं, ना केजरीवाल जी को रोक पा रहे हैं, ना केजरीवाल जी के हौसले तोड़ पा रहे हैं, ना केजरीवाल जी की टीम को तोड़ पा रहे हैं। तो एक बार फिर से कोशिश की जा रही है कि उनके एक एमपी को इस तरह से घेरो। इन अधिकारियों को जो नरेंद्र मोदी जी के इशारे पे झूठे झूठे केस बना रहे हैं, डूब मरना चाहिए। उन पे तोहमत लगाई है एक तरह से कि कैसे कैसे गवाह ले आते हैं, 2 मिनट नहीं टिकेंगे, इतना सब बोला है। उसके बावजूद प्रधानमंत्री जी रुक नहीं रहे। प्रधानमंत्री जी अपने आप को कंट्रोल नहीं कर पा रहे कि अरविंद केजरीवाल जी को कैसे खत्म किया जाए। अब एजेंसीज का इससे बड़ा मिसयूज क्या होगा? जिस तरह से रोजाना सोते जागते प्रधानमंत्री जी भूत की तरह से देखते हैं सपनों में कि अरविंद केजरीवाल जी को कैसे खत्म करें, अरविंद केजरीवाल को कैसे खत्म करें। कोर्ट इनको कह चुका है भाई, लीगल जो एजेंसीज हैं कि आप इलीगल यूज हो रहे हो, पॉलिटिकल यूज हो रहे हो आप। कोर्ट इनके बारे में कह चुका है, इनको पिंजड़े का तोता कह चुका है कोर्ट।
ਜਿੱਥੇ ਆਪ ਸਰਕਾਰ ਨੇ ਮੁੜ ਇੱਕ ਵਾਰ ਕੇਂਦਰ ਸਰਕਾਰ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਨੇ, ਤਾਂ ਉੱਥੇ ਹੀ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ 'ਚ ਕੇਂਦਰ ਸਰਕਾਰ ਇਸ ਉੱਤੇ ਕੀ ਪਲਟਵਾਰ ਕਰਦੀ ਹੈ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਈਡੀ ਵੱਲੋਂ ਅੱਗੇ ਕਿਹੜੇ ਮੰਤਰੀਆਂ ਦੇ ਘਰ ਛਾਪੇਮਾਰੀਆਂ ਕੀਤੀਆਂ ਜਾਂਦੀਆਂ ਨੇ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਦਿੱਲੀ ਦੇ ਮੁੱਖ ਮੰਤਰੀ ਆਤਿਸ਼ੀ ਤੇ ਆਪ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਲੋਕਾਂ ਨੂੰ ਭਰੋਸਾ ਦਿੱਤਾ ਹੈ ਕਿ ਦਿੱਲੀ ਚੋਣਾਂ ਤੋਂ ਪਹਿਲਾਂ ਦਿੱਲੀ ਦੀਆਂ ਸੜਕਾਂ ਨੂੰ ਠੀਕ ਕਰਨ ਦਾ ਕੰਮ ਸ਼ੁਰੂ ਕੀਤਾ ਜਾਵੇਗਾ। ਉਹਨਾਂ ਨੇ ਦੱਸਿਆ ਕਿ ਪਿਛਲੇ ਹਫ਼ਤੇ ਦਿੱਲੀ ਸਰਕਾਰ ਨੇ ਸਾਰੇ ਕੈਬਨਿਟ ਮੰਤਰੀਆਂ ਅਤੇ ਆਪ ਵਿਧਾਇਕਾਂ ਦੇ ਵੱਲੋਂ 1400 ਕਿਲੋਮੀਟਰ ਸੜਕਾਂ ਦੇ ਹਰ ਇੰਚ ਦਾ ਮੁਆਇਜ਼ਾ ਕੀਤਾ ਗਿਆ ਹੈ। ਦਿੱਲੀ ਦੇ ਮੁੱਖ ਮੰਤਰੀ ਆਤਿਸ਼ੀ ਤੇ ਆਪ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਦਿੱਲੀ ਦੇ ਲੋਕਾਂ ਨੂੰ ਭਰੋਸਾ ਦਿੱਤਾ ਹੈ ਕਿ ਅਗਲੇ ਹਫ਼ਤੇ ਦੇ ਵਿੱਚ ਦਿੱਲੀ ਦੀਆਂ ਸੜਕਾਂ ਨੂੰ ਠੀਕ ਕਰਨ ਦਾ ਕੰਮ ਪੂਰਾ ਕੀਤਾ ਜਾਵੇਗਾ। ਪ੍ਰੈਸ ਨੂੰ ਸੰਬੋਧਨ ਕਰਦੇ ਹੋਏ ਮੁੱਖ ਮੰਤਰੀ ਆਤਿਸ਼ੀ ਨੇ ਕਿਹਾ ਕਿ ਪਿਛਲੇ ਹਫ਼ਤੇ ਦਿੱਲੀ ਦੇ ਵਿਧਾਇਕਾਂ ਦੇ ਵੱਲੋਂ ਦਿੱਲੀ ਦੀਆਂ ਸੜਕਾਂ ਦਾ ਨਿਰੀਖਣ ਕੀਤਾ ਗਿਆ ਸੀ, ਜਿਸ ਵਿੱਚ ਜਾਂਚ ਤੋਂ ਬਾਅਦ ਪਤਾ ਲੱਗਾ ਕਿ 89 ਸੜਕਾਂ ਨੂੰ ਦੁਬਾਰਾ ਬਣਾਉਣ ਦੀ ਲੋੜ ਹੈ। ਉਹਨਾਂ ਅੱਗੇ ਦੱਸਿਆ ਕਿ ਸੜਕਾਂ ਦੇ 2.53 ਲੱਖ ਵਰਗ ਮੀਟਰ ਹਿੱਸੇ ਉੱਤੇ ਪੈਚ ਵਰਕ ਦੀ ਜ਼ਰੂਰਤ ਹੈ ਤੇ ਪਿਛਲੇ ਹਫ਼ਤੇ ਦੇ ਕਰੀਬ 40,000 ਵਰਗ ਮੀਟਰ ਦੇ ਖੇਤਰ ਉੱਤੇ ਪੈਚ ਵਰਕ ਕੀਤਾ ਗਿਆ ਹੈ।
और हमने देखा कि किस किस तरह पिछले 6 महीने से दिल्ली के आम लोगों के डे टू डे कामों को रोका गया। अरविंद जी के बेल पे बाहर आने के बाद वो और हम इंस्पेक्शन करने के लिए पीडब्ल्यूडी की कई सड़कों पे गए थे। मुझे उन्होंने एक पत्र भी दिया दिल्ली विधानसभा में पीडब्ल्यूडी की सड़कों की रिपेयर मेंटेनेंस को लेके। उसके बाद से दिल्ली की सरकार तुरंत प्रभाव से युद्ध स्तर पर पीडब्ल्यूडी की सड़कों को ठीक करने का काम कर रही है। एक ऑल मिनिस्टर्स मीटिंग बुलाई गई, जिसके बाद दिल्ली सरकार के सारे मंत्री, सारे विधायकों ने, पीडब्ल्यूडी के सारे इंजीनियर्स ने एक हफ्ते के समय में दिल्ली की सारी पीडब्ल्यूडी की सड़कों का मुआयना किया। पीडब्ल्यूडी के पास दिल्ली की 1400 किलोमीटर की सड़कें हैं और कुल मिला के 7000 किलोमीटर का लेन लेंथ इन सड़कों का है। तो एक हफ्ते के टाइम स्पैन में ये 7000 किलोमीटर की लेन लेंथ की सड़कों का इंस्पेक्शन हुआ और जो सारा डेटा है वो पीडब्ल्यूडी की ऐप पे लोड किया गया। तो प्रॉपर इंस्पेक्शंस ऑनलाइन, हर पॉट होल, हर टूटी हुई सड़क की फोटोज ली गई, उनको अपलोड किया गया। जो इन इंस्पेक्शन से निकल कर आया है वो मैं आपसे शेयर करना चाहूंगी और नेक्स्ट स्टेप्स क्या क्या हैं। इस इंस्पेक्शन से 89 रोड्स को पूरी तरह से रीकारपेटिंग और रीस्ट्रेंथनिंग के लिए आइडेंटिफाई किया गया है। ये तकरीबन 230 किलोमीटर सड़कें हैं, 1240 किलोमीटर की लेन लेंथ है। इन 89 रोड्स में से 74 का टेंडर कर दिया गया है और आने वाले कुछ दिनों में ही इनका काम इन 74 सड़कों का शुरू हो जाएगा।
ਦੱਸ ਦਈਏ ਕਿ ਦਿੱਲੀ ਆਪ ਸਰਕਾਰ ਦੇ ਵੱਲੋਂ ਲਗਾਤਾਰ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਕੇਂਦਰ ਦੀ ਭਾਜਪਾ ਸਰਕਾਰ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰਕੇ ਦਿੱਲੀ ਦੇ ਲੋਕਾਂ ਦਾ ਕੰਮ ਰੋਕਣਾ ਚਾਹੁੰਦੀ ਸੀ, ਪਰ ਅੱਜ ਕੇਜਰੀਵਾਲ ਨੇ ਸਾਫ਼ ਤੌਰ ਉੱਤੇ ਕਹਿ ਦਿੱਤਾ ਹੈ ਕਿ ਹੁਣ ਦਿੱਲੀ ਦੇ ਲੋਕਾਂ ਦਾ ਕੋਈ ਵੀ ਕੰਮ ਨਹੀਂ ਰੁਕੇਗਾ। ਅੱਜ ਦੇ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।